ਸੋ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਰஞ்சிਤ ਵੈਂਡੂ ਅਮਰੀਕਸਰ ਦੇ ਖੇਤਰ ਚ ਨੌਜਵਾਨ ਦੇ ਵੱਲੋਂ ਵਰਨਾਕਾਰ ਉੱਤੇ ਖਤਰਨਾਕ ਸਟੰਡ ਕੀਤਾ ਜਾ ਰਿਹਾ ਸੀ ਜਿਸ ਨਾਲ ਉਹ ਆਪਣੀ ਤੇ ਜਾਨ ਖਤਰੇ ਦੇ ਵਿੱਚ ਪਾਰ ਰਹੀ ਸੀ ਤੇ ਨਾਲ ਦੀ ਨਾਲ ਪਬਲਿਕ ਦੀ ਜਾਨ ਮਾਲ ਦਾ ਖਰਚਾ ਬਣਿਆ ਹੋਇਆ ਸੀ ਸੋ ਪੁਲਿਸ ਦੇ ਵੱਲੋਂ ਸਟੰਡ ਕਰਨ ਵਾਲੀ ਕਾਰ ਵਰਨਾ ਦਾ ਨੰਬਰ ਟ੍ਰੇਸ ਕਰਕੇ ਉਸ ਦੇ ਚਾਲਕਾਂ ਦੀ ਭਾਲ ਕਰਕੇ ਜਿਹੜਾ ਕਿ ਡਰਾਈਵ ਦਾ ਡੇਂਜਰਸ ਡਰਾਈਵ ਦਾ ਚਲਾਨ ਕੀਤਾ ਗਿਆ ਸੋ ਸਟੰਡ ਕਰਨ ਵਾਲੇ ਨੌਜਵਾਨ ਵੱਲੋਂ ਗਲਤੀ ਮੰਨਦੇ ਹੋਏ ਕਿਹਾ ਕਿ ਭਵਿੱਖ ਦੇ ਵਿੱਚ ਅਜਿਹਾ ਕੰਮ ਨਹੀਂ ਕਰੇਗਾ ਜਦ ਤੱਕ ਇਹ ਚੂਣਾ ਦੀ ਜਾ ਪਬਲਿਕ ਦੀ ਜਾਨ ਬਾਨ ਨੂੰ ਕੋਈ ਨੁਕਸਾਨ ਹੋਵੇ। ਇਸ ਮੌਕੇ ACP ਵਾਜਨ ਕੁਮਾਰ ਨੇ ਕਿਹਾ ਕਿ ਸਿਹਿਰ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਕੋਈ ਵੀ ਨੌਜਵਾਨ ਸੜਕਾਂ ਉੱਤੇ ਸਟੱਡ ਨਾ ਕਰੇ ਚਾਹੇ ਦੋ ਪਹੀਆ ਵਾਹਨ ਹੋਵੇ ਚਾਹੇ ਚਾਰ ਪਹੀਆ ਵਾਹਨ ਜੇਕਰ ਕੋਈ ਕਰਦਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਪਵਨ ਕੁਮਾਰ ACP ਹਮਿਸਾਈਡ ਐਂਡ ਟ੍ਰੈਫਿਕ ਅਫਸਰ ਪਵਨ ਜੀ ਕੀ ਵੀਡੀਓ ਇੱਕ ਵਾਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ ਕੀ ਪੂਰਾ ਤਕ ਲਗਾ ਕੇ ਵੀਡੀਓ ਦੱਸ ਚਾਈ ਕੀ ਆ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਰਨਾ ਕਾਰਸ ਸਵਾਰ ਰਣਜੀਤ ਐਵੇਨਿਊ ਇਲਾਕੇ ਵਿੱਚ ਸਟੰਟ ਬਾਜੀ ਕਰ ਰਹੇ ਸੀ ਜਿਹੜਾ ਮਾਨਜੋਗ CP ਸਾਹਿਬ ਜੀ ਦੇ ਨਦੇਸ਼ ਅਨੁਸਾਰ ਉਹਨਾਂ ਦੇ ਹੁਕਮ ਮਿਲਣ ਤੋਂ ਬਾਅਦ ਤਤੰਤ ਸਬੰਧਤ ਜ਼ੋਨ ਇੰਚਾਰਜ ਦੀ ਡਿਊਟੀ ਲਗਾਈ ਗਈ ਸੀ ਕਿ ਇਹਨਾਂ ਕਾਰ ਚਾਲਕਾਂ ਦਾ ਪਤਾ ਲਗਾਇਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਤੇ ਜ਼ੋਨ ਨੰਬਰ 6 ਦੇ ਇੰਚਾਰਜ ਸਬ-ਇੰਸਪੈਕਟਰ ਮੰਗਲ ਸਿੰਘ ਜੀ ਨੇ ਕਾਫੀ ਵਰਕ ਕੀਤਾ ਤੇ ਉਹ ਗੱਡੀ ਦੇ ਮਾਲਕਾਂ ਨੂੰ ਟ੍ਰੇਸ ਕੀਤਾ ਉਹ ਗੋਇੰਦਵਾਲ ਸਾਹਿਬ ਤੇ ਰਹਿਣ ਵਾਲੇ ਸੀਗੇ ਔਰ ਇਹ ਤੇ ਰਣਜੀਤ ਹੈ ਵੀ ਨੂੰ ਇਲਾਕੇ ਵਿੱਚ ਪੜ੍ਹਾਈ ਨਾਲ ਸੰਬੰਧਿਤ ਕੋਈ ਕੋਰਸ ਵਗੈਰਾ ਦੀ ਟ੍ਰੇਨਿੰਗ ਲੈਣ ਆਏ ਸੀਗੇ ਔਰ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਕਾਰ ਦਾ ਜਿਹੜਾ ਚਲਾਨ ਕੀਤਾ ਗਿਆ ਸਰ ਇਹਨਾਂ ਕੋਈ ਕੁਝ ਬਰਾਮਦ ਹੋਇਆ ਕੋਈ ਨਸ਼ੀ ਰਸਾਇਣ ਹੈਗੇ ਸੰ ਜਾਂ ਸੱਚ ਕੀਤਾ ਗਈ ਹੈ ਕੋਈ ਬਰਾਮਦ ਨਹੀਂ ਹੋਇਆ ਵੀ 22 ਸਾਲ ਉਮਰ ਦੇ ਦੋ ਨੌਜਵਾਨ ਸੀਗੇ ਪੜ੍ਹਾਈ ਦੇ ਪਰ ਪਹਿਲੀ ਇੱਥੇ ਆਏ ਸੀਗੇ ਤਾਂ ਤਾਂ ਗੋਇੰਦਵਾਲ ਸਾਹਿਬ ਤੋਂ ਗੱਡੀ ਦੇ ਕਾਗਜ਼ ਸਹੀ ਪਾਏ ਗਏ ਨੇ ਆਰ ਸੀ ਡਰਾਈਵਿੰਗ ਸੈਂਸਰੀ ਉਹਨਾਂ ਦੇ ਕੋਲ ਸੀ ਸਿਰਫ ਸਟੰਟ ਬਾਜੀ ਕਰਦੇ ਸੀ ਜਿਹੜੀ ਬਹੁਤ ਖਤਰਨਾਕ ਆ ਉਹ ਨੰਮ ਸਮਝਿਆ ਗਿਆ ਉਹਨਾਂ ਨੂੰ ਕਾਉਂਸਲਿੰਗ ਵੀ ਕੀਤੀ ਗਈ ਹੈ ਕਿ ਇਹ ਸਟੰਟ ਬਾਜੀ ਜਿਹੜੀ ਉਹਨਾਂ ਲਈ ਤੇ ਖਤਰਨਾਕ ਹੈ ਹੀ ਆ ਪਰ ਦੂਜੀਆਂ ਨਾਗਰਿਕਾਂ ਲਈ ਵੀ ਖਤਰਨਾਕ ਹੈ ਸਰ ਲੱਗਦਾ ਕਿ ਜਿਹੜੇ ਹੱਦੋਂ ਦਾ ਸਟ੍ਰੈਟਜੀ ਕੀਤਾ ਹੈ ਈਵਨਿੰਗ ਟਾਈਮ ਦਾ ਸਮਾਂ ਲੱਗ ਰਿਹਾ ਉਥੇ ਲੋਕ ਆਪਣੀ ਫੈਮਲੀ ਦੇ ਨਾਲ ਸੈਰ ਕਰਨ ਵਾਸਤੇ ਵੱਡਾ ਨੁਕਸਾਨ ਹੋ ਸਕਦਾ ਸੀ ਉਸ ਜਿਹੜਾ ਹਾਂਜੀ ਜੀ ਇਸ ਤਰ੍ਹਾਂ ਕਰਨਗੇ ਅਗੋਂ ਕੋਈ ਗੱਡੀ ਆ ਜਾਵੇ ਉਸ ਵੱਲ ਐਕਸੀਡੈਂਟ ਹੋ ਸਕਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਪਬਲਿਕ ਜੇ ਸੈਰ ਕਰਦੀ ਹੈ ਸੈਰ ਵਾਲੇ ਵਿੱਚ ਆ ਜਾਣ ਉਹਦੀ ਚਪੇਟ ਚ ਕੇ ਵਾਲੇ ਗੱਡੀ ਦਾ ਕੰਟਰੋਲ ਜਿਹੜਾ ਬੰਦਾ ਉਹ ਬੈੰਦਾ ਜੇ ਕੰਟਰੋਲ ਉਹਦਾ ਉਿਲਕੋਰ ਲਾਸਟ ਹੋ ਜਾਵੇ ਤਾਂ ਨੁਕਸਾਨ ਹੋ ਸਕਦਾ ਇਸ ਲਈ ਨੂੰ ਜਿਹਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਕਿ ਕਿਈ ਮਾਪੇ ਆਪਣੇ ਬੱਚਿਆਂ ਨੂੰ ਗੱਡੀਆਂ ਦੇ ਦਿੰਦੇ ਨੇ ਅੰਬਰ ਘਟੂ ਦੀ 16 14 ਸਾਲ ਦੀ ਉਹ ਅਰਜੀ ਤੇ ਮੀਨੂ ਦੇ ਵਿੱਚ ਰੋਂਡੀਆਂ ਲੰਦੇ ਨਜ਼ਰ ਆਉਂਦੇ ਨੇ ਕੀ ਲੱਗਦਾ ਕਿ ਮਾਪਿਆਂ ਤੋਂ ਪਰ ਵੀ ਕਾਰਵਾਈ ਹੋਵੇਗੀ ਹਾਂਜੀ ਉਹਨਾਂ ਦੀ ਪਿੰਨਾ ਅਸੀਂ ਕਾਉਂਸਲਿੰਗ ਕੀਤੀ ਅੱਜ ਉਹਨਾਂ ਨੂੰ ਸਮਝਾਇਆ ਕਿ ਅੱਜਕੱਲ ਮਾਪਿਓ ਦੇ ਪੇਰੈਂਟਸ ਦੇ ਇੱਕ ਇੱਕੀ ਬੱਚੇ ਨੇ ਇੱਕ ਭੈਣ ਭਰਾ ਤੇ ਜੇ ਇਸ ਤਰ੍ਹਾਂ ਕਰਨਾ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਮਾਤਾ ਪਿਤਾ ਲਈ ਬਹੁਤ ਮੁਸ਼ਕਲ ਪ੍ਰੋਬਲਮ ਆਉਂਦੀ ਆ ਜੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕਿਸੇ ਲਈ ਮੁਸ਼ਕਲ ਹੁੰਦੀ ਹੈ ਉਹਨਾਂ ਨੂੰ ਪਹਿਲਾਂ ਸਮਝਾਇਆ ਗਿਆ ਜਿਨ੍ਹਾਂ ਨੇ ਮੰਨਿਆ ਕਿ ਅੱਗੇ ਤੋਂ ਅਸੀਂ ਅਜਿਹੀ ਗਲਤੀ ਨਹੀਂ ਕਰਾਂਗੇ ਇਸ ਦੇ ਨਾਲ ਹੀ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ ਜਿੰਨੇ ਵੀ ਟੂ-ਵੀਲਰ ਵਾਲੇ ਆ ਜਾਂ ਫੋਰ-ਵੀਲਰ ਵਾਲੇ ਆ ਜੋ ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਟ੍ਰੈਫਿਕ ਦੇ ਨਾਕੇ ਤੇ ਜਾਂ ਪੁਲਿਸ ਦੇ ਨਾਕੇ ਤੇ ਤਾਂ ਉੱਥੇ ਤੁਰੰਤ ਉਹਨਾਂ ਨੂੰ ਰੁਕਣਾ ਚਾਹੀਦਾ ਜਿਹੜੇ ਵੀ ਉੱਥੇ ਅਫਸਰ ਮੌਜੂਦ ਹੁੰਦੇ ਨੇ ਉਹ ਜੋ ਦੇ ਕਾਗਜ਼ ਪੱਤਰਾਂ ਦੀ ਮੰਗ ਕਰਦੇ ਨੇ ਜੋ ਵੀ ਕਹਿੰਦੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਤਾਂ ਕਿ ਕੋਈ ਗਲਤਫਹਿਮੀ ਪੈਦਾ ਨਾ ਹੋਵੇ ਅੱਗੇ ਤੋਂ ਇੱਕ ਸੰਦੇਸ਼ ਵੀ ਚਾਹਣਾ ਚਾਹਾਂਗਾ ਕਿ ਕੋਈ ਜੇਕਰ ਕਿਸੇ ਨੇ ਇਸ ਤਰ੍ਹਾਂ ਕੋਈ ਸਟੰਕ ਬਾਜੀ ਕੀਤੀ ਤਾਂ ਉਸ ਦੇ ਖਿਲਾਫ ਜਿੰਨੀ ਸਾਕਤੋ ਸਖਤ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਮਾਨਯੋਗ ਸੀ ਪਿਸਾਵ ਜੀ ਦਾ ਜੋ ਹੁਕਮ ਨੇ ਕਿ ਨਾ ਗੁੰਡਾ ਅੰਸਰਾ ਨੂੰ ਨਕੇਲ ਪਾਈ ਜਾਵੇ ਸੋਸ਼ਲ ਐਲੀਮੈਂਟਸ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਗੁੰਡੇ ਨੇ ਬਦਮਾਸ਼ ਢਾਈ ਬੰਦੇ ਜਿਹੜੇ ਰੌਂਡੀਆਂ ਲਾਉਂਦੇ ਨੇ ਉਹਨਾਂ ਨੂੰ ਬਿਲਕੁਲ